ਆਇਆ ਸੀ ਜੀ ਕਿ ਇੱਥੇ ਕੋਈ ਜ਼ਮੀਨ ਦਾ ਵਿਵਾਦ, ਮੇਨਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਹੈ। ਇਹ ਕਾਫੀ ਟਾਈਮ ਤੋਂ ਵਿਵਾਦ ਚੱਲਿਆ ਆਉਂਦਾ ਹੈ ਜੀ, ਕੋਰਟ ਤੇ ਵੀ ਚੱਲ ਰਿਹਾ ਇਹ ਮਸਲਾ। ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਧਿਰਾਂ ਦੇ ਵਿਚਕਾਰ, ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ, ਉੱਥੇ ਟਕਰਾਅ ਹੋ ਗਿਆ ਸੀ ਕੱਲ੍ਹ। ਤਾਂ ਮੌਕੇ ਤੇ ਵੀ ਪੁਲਿਸ ਪਾਰਟੀ ਨਾਲ ਦੀ ਨਾਲ ਹੀ ਪਹੁੰਚ ਗਈ ਸੀ ਵਿਦਇਨ ਪੰਜ ਮਿੰਟਸ। ਤਾਂ ਟਕਰਾਅ ਦੀ ਸਥਿਤੀ ਨੂੰ ਉੱਥੇ ਰੋਕ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਉੱਥੇ ਦਾਖਲ ਹੋਏ ਸੀ, ਉਹਨਾਂ ਦੀ ਐਜ਼ ਪਰ ਦੀ ਐਮਐਲਆਰ ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਜਿਹੜੇ ਉੱਥੇ ਹੁੱਲੜਬਾਜ਼ੀ ਤੇ ਗੁੰਡਾਗਰਦੀ ਕਰਨ ਆਏ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੁਝ ਜਣਾਂ ਦੀ ਅਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਹੋਈਆਂ ਅਰੈਸਟ ਪਾਉਣ ਲਈ। ਤੇ ਅਸੀਂ ਸੁਨਾਮ ਪੁਲਿਸ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ, ਸੰਗਰੂਰ ਪੁਲਿਸ ਵੱਲੋਂ, ਮਾਨਯੋਗ ਸਾਡੇ ਐਸਐਸਪੀ ਸਰ ਸੰਗਰੂਰ ਜੀ ਵੱਲੋਂ ਇੱਕ ਬੜਾ ਕਲੀਅਰ ਮੈਸੇਜ ਹੈ ਜੀ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਜਾਂ ਹੁੱਲੜਬਾਜ਼ੀ ਕਿਸੇ ਵੀ ਐਂਗਲ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਤਾਂ ਹੀ ਅਸੀਂ ਐਗਜ਼ਾਮਪਲ ਦਿੱਤੀ ਹੈ ਜੀ, ਇਹਦੇ ਵਿੱਚ ਅਸੀਂ ਸਖਤ ਕਾਰਵਾਈ ਕੀਤੀ ਹੈ ਇਹਦੇ ਵਿੱਚ। ਆਇਆ ਸੀ ਜੀ ਕਿ ਇੱਥੇ ਕੋਈ ਜ਼ਮੀਨ ਦਾ ਵਿਵਾਦ, ਮੇਨਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਹੈ। ਇਹ ਕਾਫੀ ਟਾਈਮ ਤੋਂ ਵਿਵਾਦ ਚੱਲਿਆ ਆਉਂਦਾ ਹੈ ਜੀ, ਕੋਰਟ ਤੇ ਵੀ ਚੱਲ ਰਿਹਾ ਇਹ ਮਸਲਾ। ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਧਿਰਾਂ ਦੇ ਵਿਚਕਾਰ, ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ, ਉੱਥੇ ਟਕਰਾਅ ਹੋ ਗਿਆ ਸੀ ਕੱਲ੍ਹ। ਤਾਂ ਮੌਕੇ ਤੇ ਵੀ ਪੁਲਿਸ ਪਾਰਟੀ ਨਾਲ ਦੀ ਨਾਲ ਹੀ ਪਹੁੰਚ ਗਈ ਸੀ ਵਿਦਇਨ ਪੰਜ ਮਿੰਟਸ। ਤਾਂ ਟਕਰਾਅ ਦੀ ਸਥਿਤੀ ਨੂੰ ਉੱਥੇ ਰੋਕ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਉੱਥੇ ਦਾਖਲ ਹੋਏ ਸੀ, ਉਹਨਾਂ ਦੀ ਐਜ਼ ਪਰ ਦੀ ਐਮਐਲਆਰ ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਜਿਹੜੇ ਉੱਥੇ ਹੁੱਲੜਬਾਜ਼ੀ ਤੇ ਗੁੰਡਾਗਰਦੀ ਕਰਨ ਆਏ ਸੀ, ਉਹਨਾਂ ਤੇ ਕਾਰਵਾਈ ਕੀਤੀ ਗਈ ਹੈ। ਕੁਝ ਜਣਾਂ ਦੀ ਅਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਹੋਈਆਂ ਅਰੈਸਟ ਪਾਉਣ ਲਈ। ਤੇ ਅਸੀਂ ਸੁਨਾਮ ਪੁਲਿਸ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ, ਸੰਗਰੂਰ ਪੁਲਿਸ ਵੱਲੋਂ, ਮਾਨਯੋਗ ਸਾਡੇ ਐਸਐਸਪੀ ਸਰ ਸੰਗਰੂਰ ਜੀ ਵੱਲੋਂ ਇੱਕ ਬੜਾ ਕਲੀਅਰ ਮੈਸੇਜ ਹੈ ਜੀ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਜਾਂ ਹੁੱਲੜਬਾਜ਼ੀ ਕਿਸੇ ਵੀ ਐਂਗਲ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਤਾਂ ਹੀ ਅਸੀਂ ਐਗਜ਼ਾਮਪਲ ਦਿੱਤੀ ਹੈ ਜੀ, ਇਹਦੇ ਵਿੱਚ ਅਸੀਂ ਸਖਤ ਕਾਰਵਾਈ ਕੀਤੀ ਹੈ ਇਹਦੇ ਵਿੱਚ।